ਕਿ ਘਰ ਦਾ ਮਾਹੌਲ ਕਿੱਦਾਂ ਦਾ, ਮੈਮ ਨੂੰ ਮਿਸ ਕਰਦੇ ਨੇ ਬੱਚੇ, ਤੁਹਾਡੀ ਜ਼ਿੰਦਗੀ ਕਿੱਦਾਂ ਦੀ ਨਿਕਲ ਰਹੀ ਉਹਨਾਂ ਤੋਂ ਬਿਨਾਂ? ਗੱਡੀ ਦੋ ਪਹੀਆਂ ਦੇ ਨਾਲ ਚੱਲਦੀ ਹੈ, ਜਦੋਂ ਇੱਕ ਹੀ ਨਾ ਹੋਵੇ ਤੇ ਫਿਰ ਉਸ ਤੋਂ ਬਿਨਾਂ ਲਾਈਫ ਕਿੱਦਾਂ ਨਿਕਲਦੀ ਹੈ?
ਕਿ ਜ਼ਿੰਦਗੀ ਦੇ ਦੋ ਪਹੀਆਂ ਚੋਂ ਜਦੋਂ ਇੱਕ ਪਹੀਆ ਚਲੇ ਜਾਂਦਾ ਤਾਂ ਫਿਰ ਗੱਡੀ ਚੱਲਦੀ ਤੇ ਨਹੀਂ, ਘੜੀਸਣੀ ਪੈਂਦੀ ਹੈ। ਸਾਡੀ ਪਰਿਵਾਰ 'ਚ ਜ਼ਲਜ਼ਲਾ ਆਇਆ, ਸਡਨਲੀ, ਅਚਾਨਚੱਕ, ਜਿੱਦਾਂ ਕਹਿੰਦੇ ਨਾ ਅਚਿੰਤੇ ਬਾਜ਼ ਪਏ। ਮੇਰੀ ਪਤਨੀ ਦੇ ਨਾਲ ਨਾਲ ਮੇਰੀ ਅੱਛੀ ਦੋਸਤ ਸਲਾਹਕਾਰ ਚਲੇ ਗਏ। ਬੱਚੇ ਮਾਂ ਨਾਲ ਬੜਾ ਉਹਨਾਂ ਦਾ ਤੇਹ ਹੁੰਦਾ। ਮੇਰੇ ਬੇਟਾ ਨਵਰਾਜ ਹੰਸ ਜੀ, ਯੁਵਰਾਜ ਹੰਸ ਜੀ ਤੇ ਦੋ ਬੇਟੇ ਤੇ ਇੱਕ ਬੇਟੀ, ਗੁਰਵਰ ਸਿੰਘ, ਗੈਰੀ ਸਿੰਘ ਔਰ ਮੇਰੇ ਭਤੀਜੇ ਨੇ, ਸ਼ੀਨਾ ਮੇਰੀ ਬੇਟੀ ਭਤੀਜੀ ਹੈ, ਲੇਕਿਨ ਮੇਰੀ ਪਤਨੀ ਨੇ, ਅਸੀਂ ਜੁਆਇੰਟ ਹੀ ਰਹਿੰਦੇ ਇਕੱਠੇ। ਉਹਨਾਂ ਨੂੰ ਵੀ ਆਪਣੀ ਮਾਂ ਬਣ ਕੇ ਪਾਲਿਆ ਸੀ। ਕਿਸੇ ਤਰ੍ਹਾਂ ਮੈਂ ਉਹਨਾਂ ਨੂੰ ਬੇਨਤੀ ਕੀਤੀ, ਬੇਟਾ ਇਹਦੇ ਚੋਂ ਨਿਕਲਣਾ ਪਏਗਾ, ਜ਼ਿੰਦਗੀ ਤੇ ਚਲਾਉਣੀ ਪਏਗੀ ਹੁਣ ਆਪਣੇ ਬੱਚਿਆਂ ਦਾ ਕਰਕੇ, ਮੇਰਾ ਕਰਕੇ। ਤੁਸੀਂ ਬੇਟਾ ਆਪੋ ਆਪਣੇ ਕੰਮ ਤੇ ਜਾਓ ਤਾਂ ਕਿ ਧਿਆਨ ਡਾਇਵਰਟ ਹੋਵੇ। ਫਿਰ ਮੈਂ ਉਹਨਾਂ ਨੂੰ ਕਿਹਾ, ਦੇਖੋ ਬੇਟਾ, ਕਸ਼ਮੀਰ ਵਿੱਚ ਕਿੱਡਾ ਵੱਡਾ ਦੁਖਾਂਤ, ਸਾਡੇ ਬੱਚਿਆਂ ਬੱਚੇ ਹਨੀਮੂਨ ਲਈ ਗਏ, ਵਾਪਸ ਹੀ ਨਾ ਪਰਤੇ। ਵੱਡੇ ਵੱਡੇ ਦੁੱਖ ਦੇਖ ਕੇ ਆਪਣੇ ਵੀ ਦੁੱਖ ਭੁੱਲਣੇ ਪੈਂਦੇ ਨੇ।
ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਵੀ ਸਪੈਸ਼ਲੀ ਚੱਲ ਕੇ ਗਏ ਉੱਥੇ, ਉਹ ਵੀ ਉਹਨਾਂ ਨੂੰ ਵੀ ਬੜਾ ਦੁੱਖ ਹੈ, ਅਸੀਂ ਸਾਰੇ ਵੀ ਬਹੁਤ ਦੁੱਖ ਮਨਾ ਰਹੇ ਸੀ।
ਦੇਖੋ, ਮੇਰੀ ਜ਼ਿੰਦਗੀ ਦੇ ਮਾਲਕ ਨੇ ਬਾਬਾ ਜੀ, ਮੇਰੇ ਮੁਰਸ਼ਿਦ ਨੇ। ਜਦੋਂ ਉਹਨਾਂ ਨੇ ਆ ਕੇ ਕਲਾਵੇ ਚ ਲਿਆ, ਸਾਰੀ ਜ਼ਿੰਦਗੀ ਸਤਸੰਗ ਸੁਣਿਆ ਸੀ, ਅਸੀਂ ਵੱਡੇ ਹੀ ਉੱਥੇ ਹੋਏ ਹਾਂ। ਤੇ ਸੂਫੀ ਇਜ਼ਮ ਫਕੀਰਾਂ ਤੋਂ ਸ਼ੁਰੂ ਹੁੰਦਾ। ਜਦੋਂ ਉਹਨਾਂ ਨੇ ਆ ਕੇ ਸਿਰ ਤੇ ਹੱਥ ਰੱਖਿਆ ਪਰਿਵਾਰ ਦੇ, ਬਹੁਤ ਹੌਸਲਾ ਮਿਲਿਆ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਕੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਪਦਮ ਸ਼੍ਰੀ ਹੰਸਰਾਜ ਸਰ ਸਾਡੇ ਨਾਲ ਹੈਗੇ ਨੇ ਅੱਜ, ਉਹਨਾਂ ਦੇ ਨਾਲ ਬਹੁਤ ਸਾਰੀਆਂ ਅਸੀਂ ਗੱਲਾਂ ਕਰਾਂਗੇ। ਸਰ, ਰਾਧਾ ਸਵਾਮੀ ਪਹਿਲਾਂ ਤਾਂ।
ਰਾਧਾ ਸੁਆਮੀ, ਰਾਧਾ ਸੁਆਮੀ।
ਸਰ, ਬਹੁਤ ਦੁਖਦ ਵਾਲਾ ਟਾਈਮ ਤੁਸੀਂ ਬਤੀਤ ਕੀਤਾ ਮੈਮ ਦੀ ਡੈਥ ਤੋਂ ਬਾਅਦ। ਜ਼ਰੂਰ ਜਾਣਨਾ ਚਾਹਾਂਗੇ ਕਿ ਘਰ ਦਾ ਮਾਹੌਲ ਕਿੱਦਾਂ ਦਾ, ਮੈਮ ਨੂੰ ਮਿਸ ਕਰਦੇ ਨੇ ਬੱਚੇ, ਤੁਹਾਡੀ ਜ਼ਿੰਦਗੀ ਕਿੱਦਾਂ ਦੀ ਨਿਕਲ ਰਹੀ ਉਹਨਾਂ ਤੋਂ ਬਿਨਾਂ? ਕਿਉਂਕਿ ਕਹਿੰਦੇ ਨੇ ਨਾ ਜ਼ਿੰਦਗੀ ਦੇ ਪਹੀਏ ਦੋ, ਗੱਡੀ ਦੋ ਪਹੀਆਂ ਦੇ ਨਾਲ ਚੱਲਦੀ ਹੈ, ਜਦੋਂ ਇੱਕ ਹੀ ਨਾ ਹੋਵੇ ਤੇ ਫਿਰ ਉਸ ਤੋਂ ਬਿਨਾਂ ਲਾਈਫ ਕਿੱਦਾਂ ਨਿਕਲਦੀ ਹੈ?
ਜਿਵੇਂ ਤੁਸੀਂ ਦੱਸਿਆ ਹੀ ਹੈ ਕਿ ਜ਼ਿੰਦਗੀ ਦੇ ਦੋ ਪਹੀਆਂ ਚੋਂ ਜਦੋਂ ਇੱਕ ਪਹੀਆ ਚਲੇ ਜਾਂਦਾ ਤਾਂ ਫਿਰ ਗੱਡੀ ਚੱਲਦੀ ਤੇ ਨਹੀਂ, ਘੜੀਸਣੀ ਪੈਂਦੀ ਹੈ। ਇਸ ਤਰ੍ਹਾਂ ਹੀ ਸਾਡੀ ਪਰਿਵਾਰ 'ਚ ਜ਼ਲਜ਼ਲਾ ਆਇਆ, ਸਡਨਲੀ, ਅਚਾਨਚੱਕ, ਜਿੱਦਾਂ ਕਹਿੰਦੇ ਨਾ ਅਚਿੰਤੇ ਬਾਜ਼ ਪਏ। ਮੇਰੀ ਪਤਨੀ ਦੇ ਨਾਲ ਨਾਲ ਮੇਰੀ ਅੱਛੀ ਦੋਸਤ ਸਲਾਹਕਾਰ ਚਲੇ ਗਏ ਔਰ ਬੱਚੇ, ਮਾਂ ਨਾਲ ਬੜਾ ਉਹਨਾਂ ਦਾ ਤੇਹ ਹੁੰਦਾ। ਮੇਰੇ ਬੇਟਾ ਨਵਰਾਜ ਹੰਸ ਜੀ, ਯੁਵਰਾਜ ਹੰਸ ਜੀ ਤੇ ਦੋ ਬੇਟੇ ਤੇ ਇੱਕ ਬੇਟੀ, ਗੁਰਵਰ ਸਿੰਘ, ਗੈਰੀ ਸਿੰਘ ਔਰ ਮੇਰੇ ਭਤੀਜੇ ਨੇ, ਸ਼ੀਨਾ ਮੇਰੀ ਬੇਟੀ ਭਤੀਜੀ ਹੈ, ਲੇਕਿਨ ਮੇਰੀ ਪਤਨੀ ਨੇ, ਅਸੀਂ ਜੁਆਇੰਟ ਹੀ ਰਹਿੰਦੇ ਹਾਂ ਇਕੱਠੇ, ਉਹਨਾਂ ਨੂੰ ਵੀ ਆਪਣੀ ਮਾਂ ਬਣ ਕੇ ਪਾਲਿਆ ਸੀ। ਸੋ ਪੂਰੇ ਪਰਿਵਾਰ ਲਈ ਬੜਾ ਘਾਟਾ ਸੀ। ਜਿੱਥੇ ਮੇਰੇ ਲਈ ਉਹ ਹੇਰਵਾ ਆ, ਘਾਟਾ ਆ, ਮੈਨੂੰ ਨਵਰਾਜ ਹੋਣਾਂ ਦਾ ਔਰ ਯੁਵਰਾਜ ਹੋਣਾਂ ਦਾ, ਇਹਨਾਂ ਬੱਚਿਆਂ ਦਾ ਬਹੁਤ ਜ਼ਿਆਦਾ ਚਿੰਤਾ ਸੀ, ਚਿੰਤਾ ਹੈ, ਚਿੰਤਾ ਰਹੇਗੀ। ਕਿਸੇ ਤਰ੍ਹਾਂ ਮੈਂ ਉਹਨਾਂ ਨੂੰ ਬੇਨਤੀ ਕੀਤੀ, ਬੇਟਾ ਇਹਦੇ ਚੋਂ ਨਿਕਲਣਾ ਪਏਗਾ, ਜ਼ਿੰਦਗੀ ਤੇ ਚਲਾਉਣੀ ਪਏਗੀ ਹੁਣ ਆਪਣੇ ਬੱਚਿਆਂ ਦਾ ਕਰਕੇ, ਮੇਰਾ ਕਰਕੇ। ਤੁਸੀਂ ਬੇਟਾ ਆਪੋ ਆਪਣੇ ਕੰਮ 'ਤੇ ਜਾਓ ਤਾਂ ਕਿ ਧਿਆਨ ਡਾਇਵਰਟ ਹੋਵੇ। ਫਿਰ ਮੈਂ ਉਹਨਾਂ ਨੂੰ ਕਿਹਾ, ਦੇਖੋ ਬੇਟਾ, ਕਸ਼ਮੀਰ ਵਿੱਚ ਕਿੱਡਾ ਵੱਡਾ ਦੁਖਾਂਤ, ਸਾਡੇ ਬੱਚੀਆਂ ਬੱਚੇ ਹਨੀਮੂਨ ਲਈ ਗਏ, ਵਾਪਸ ਹੀ ਨਾ ਪਰਤੇ। ਵੱਡੇ ਵੱਡੇ ਦੁੱਖ ਦੇਖ ਕੇ ਆਪਣੇ ਵੀ ਦੁੱਖ ਭੁੱਲਣੇ ਪੈਂਦੇ ਨੇ। ਇਸ ਕਰਕੇ ਉਹਦਾ ਭਾਣਾ ਆ ਮਾਲਕ ਦਾ, ਉਹ ਅਸੀਂ ਜਰ ਲਿਆ ਤੇ ਜਰਾਂਗੇ, ਹੁਕਮ ਮੰਨ ਲਿਆ ਤੇ ਮੰਨਾਂਗੇ।
ਸੋ ਸਰ,
ਮੈਂ ਇੱਕ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਭਾਵੇਂ ਪੋਲੀਟੀਕਲੀ, ਸਮਾਜਿਕ ਤੌਰ 'ਤੇ ਦੋਸਤੀ ਵਿੱਚ ਗਲਤਫਹਿਮੀਆਂ ਤਾਂ ਜੀਂਦੇ ਜੀ ਹੁੰਦੀਆਂ ਹੀ ਆ, ਲੇਕਿਨ ਪਾਰਟੀਆਂ ਤੋਂ ਉੱਪਰ ਉੱਠ ਕੇ, ਸਿਆਸਤਾਂ ਤੋਂ ਉੱਪਰ ਉੱਠ ਕੇ, ਹਰ ਸਿਆਸਤਦਾਨ, ਵੱਡੇ, ਮੇਰੇ ਵਰਗੇ ਛੋਟੇ ਕਾਰਿਆਕਰਤਾ ਤੋਂ ਲੈ ਸਾਰੇ ਲੋਕ, ਹਰ ਪਾਰਟੀ ਦਾ ਬੰਦਾ, ਸੰਤ ਮਹਾਂਪੁਰਸ਼, ਮੇਰੇ ਮੁਰਸ਼ਿਦਾਂ ਤੋਂ ਲੈ ਕੇ ਸਭ ਸੰਪਰਦਾਵਾਂ। ਔਰ ਮੈਨੂੰ ਹੈਰਾਨੀ ਉਦੋਂ ਹੋਈ ਜਦੋਂ ਪੂਰੇ ਪੰਜਾਬ 'ਚੋਂ ਫਿਰ ਤੁਸੀਂ ਦੇਖੋ ਫਰੀਦਕੋਟੀਆਂ ਨੂੰ ਵੀ ਪਤਾ ਵੀ ਹੁਣ ਸ਼ਾਇਦ ਇਹਨੇ ਆਉਣਾ ਕਿ ਨਹੀਂ ਆਉਣਾ, ਉਹ ਸਾਰਾ ਹੀ ਫਰੀਦਕੋਟ ਹਲਕਾ ਆਇਆ। ਵੋਟਾਂ ਸ਼ੋਟਾਂ ਅਲੱਗ ਗੱਲ ਹੈ, ਲੇਕਿਨ ਉਹਨਾਂ ਨੇ ਆ ਕੇ ਦੁੱਖ ਦੀ ਘੜੀ ਮੈਨੂੰ ਗਲਵੱਕੜੀ ਪਾਈ। ਦਿੱਲੀ ਵਾਲਿਆਂ ਨੂੰ ਤਾਂ ਪੱਕਾ ਹੀ ਪਤਾ ਕਿ ਹੁਣ ਇਹ ਸਾਡਾ MP ਸੀ, ਹੁਣ ਸਾਬਕਾ MP ਹੈ। ਪੂਰੀ ਦਿੱਲੀ ਮੇਰੀ ਕਨਸਟੀਚੁਐਂਸੀ ਚੋਂ ਤੇ ਬਾਕੀ ਵੀ ਸਾਡੇ ਸਾਰੇ ਜਦ ਦਿੱਲੀ ਤੋਂ ਆਏ ਲੋਕ, ਮੈਂ ਦੇਖ ਰਿਹਾ ਸੀ, ਸੋਚ ਰਿਹਾ ਸੀ ਕਿ ਅਸੀਂ ਕਿੰਨੇ ਚੰਗੇ ਹਾਂ, ਆਹ ਗੁਣ ਸਾਡੇ 'ਚ ਹੈਗਾ ਕਿ ਲੱਖਾਂ ਗਲਤਫਹਿਮੀਆਂ ਹੋਣ, ਲੇਕਿਨ ਦੁੱਖ ਦੇ ਸਮੇਂ ਅਸੀਂ ਇਕੱਠੇ ਹੋ ਜਾਂਦੇ ਹਾਂ ਤੇ ਇੱਕ ਦੂਜੇ ਨੂੰ ਕਲਾਵੇ 'ਚ ਲੈਂਦੇ। ਸੋ ਮੈਂ ਇਕੱਲੇ ਇਕੱਲੇ ਨੂੰ ਜੇ ਜਾ ਕੇ ਧੰਨਵਾਦ ਕਰਨ ਨੂੰ ਦਿਲ ਕਰਦਾ, ਜੇ ਮੈਂ ਨਾ ਆ ਸਕਾਂ, ਸੰਭਵ ਨਾ ਹੋਵੇ, ਤੇ ਮੈਂ ਦੈਨਿਕ ਸਵੇਰਾ ਦੇ ਦਰਸ਼ਕਾਂ ਦੇ ਥਰੂ, ਤੁਹਾਡੇ ਚੈਨਲ ਦੇ ਥਰੂ ਵੀ ਧੰਨਵਾਦ ਕਰਦਾ ਸਾਰਿਆਂ ਦਾ ਸੀਸ ਨਿਵਾ ਕੇ ਕਿ ਤੁਸੀਂ ਦੁੱਖ ਦੀ ਘੜੀ 'ਚ ਸ਼ਾਮਲ ਹੋਏ।
ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਵੀ ਸਪੈਸ਼ਲੀ ਚੱਲ ਕੇ ਗਏ ਉੱਥੇ, ਉਹ ਵੀ ਉਹਨਾਂ ਨੂੰ ਵੀ ਬੜਾ ਦੁੱਖ ਹੈ। ਅਸੀਂ ਸਾਰੇ ਵੀ ਬਹੁਤ ਦੁੱਖ ਮਨਾ ਰਹੇ ਸੀ ਇੱਥੇ, ਕਿਉਂਕਿ ਪਰਿਵਾਰ ਦੀ ਹਾਲਤ ਜਦੋਂ ਅਸੀਂ ਦੇਖ ਰਹੇ ਸੀ। ਸੋ ਬਾਬਾ ਜੀ ਪਹੁੰਚੇ, ਕਿੰਨੀ ਕੁ ਹਿੰਮਤ ਮਿਲੀ ਉਸ ਸਮੇਂ?
ਦੇਖੋ, ਮੇਰੀ ਜ਼ਿੰਦਗੀ ਦੇ ਮਾਲਕ ਨੇ ਬਾਬਾ ਜੀ, ਮੇਰੇ ਮੁਰਸ਼ਿਦ ਨੇ। ਜਦੋਂ ਉਹਨਾਂ ਨੇ ਆ ਕੇ ਕਲਾਵੇ ਚ ਲਿਆ, ਸਾਰੀ ਜ਼ਿੰਦਗੀ ਸਤਸੰਗ ਸੁਣਿਆ ਸੀ, ਅਸੀਂ ਵੱਡੇ ਹੀ ਉੱਥੇ ਹੋਏ ਹਾਂ। ਤੇ ਸੂਫੀ ਇਜ਼ਮ ਫਕੀਰਾਂ ਤੋਂ ਸ਼ੁਰੂ ਹੁੰਦਾ। ਜਦੋਂ ਉਹਨਾਂ ਨੇ ਆ ਕੇ ਸਿਰ ਤੇ ਹੱਥ ਰੱਖਿਆ ਪਰਿਵਾਰ ਦੇ, ਬਹੁਤ ਹੌਸਲਾ ਮਿਲਿਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਟਾਈਮ ਕਾਇਨਾਤ ਵਿੱਚ ਸਭ ਤੋਂ ਵੱਡਾ ਸਿਲਸਿਲਾ ਹੈ। ਸੋ ਉਹਨਾਂ ਦੇ ਜਦੋਂ ਉਹ ਤਸ਼ਰੀਫ ਲਿਆਏ, ਫਿਰ ਸਾਰੀਆਂ ਸੰਪਰਦਾਵਾਂ ਵੀ, ਸਭ ਸੰਤ ਮਹਾਂਪੁਰਸ਼ ਆਏ। ਮੈਂ ਸਾਰਿਆਂ ਦੇ ਚਰਨਾਂ 'ਚ ਸਿਰ ਰੱਖ ਕੇ ਧੰਨਵਾਦ ਕਰਦਾ, ਬਾਕੀ ਲੋਕਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਦੋਨੇ ਬੇਟਿਆਂ ਨੂੰ ਵੀ ਆ ਕੇ ਕਲਾਵੇ 'ਚ ਲਿਆ। ਮੇਰੇ ਸਿੰਗਰ ਜਿੰਨੇ ਵੀ ਸੀਗੇ ਦੋਸਤ, ਗੁਲੂਕਾਰ, ਪੰਜਾਬੀ ਗਵੱਈਏ, ਚਾਹੇ ਉਹ ਲੜਕੀਆਂ ਨੇ ਸਾਡੀਆਂ, ਸਾਡੀਆਂ ਆਪਣੀਆਂ ਕੁੜੀਆਂ ਨੇ, ਮੇਰੇ ਆਪਣੇ ਭਰਾ ਨੇ, ਸੀਨੀਅਰ, ਮੇਰੇ ਹਮ ਅਸਰ ਤੇ ਛੋਟੇ ਭਰਾ ਵੀ, ਭੈਣਾਂ ਸਭ ਆਏ। ਸਾਰੇ ਗਵੱਈਆਂ ਦਾ ਵੀ ਮੈਂ ਧੰਨਵਾਦ।
ਸਰ, ਮਿਊਜ਼ੀਕਲ ਚੇਅਰ ਦੇ ਬਾਰੇ ਜ਼ਰੂਰ ਦੱਸੋ ਜਿਹੜੀ ਅੱਜ ਲਾਂਚ ਹੋਈ ਹੈ, ਜਿਸ ਦੇ ਬਾਰੇ ਤੁਸੀਂ ਹਮੇਸ਼ਾ ਅਸੀਂ ਦੇਖਿਆ ਕਿ ਪੰਜਾਬੀ ਮਾਂ ਬੋਲੀ ਹੋਵੇ, ਲੋਕ ਗਾਇਕ ਹੋਣ, ਉਹਨਾਂ ਨੂੰ ਹਮੇਸ਼ਾ ਤੁਸੀਂ ਪ੍ਰਮੋਟ ਕਰਦੇ ਹੋ ਔਰ ਸਪੋਰਟ ਕਰਦੇ ਹੋ।
ਇਹ ਕਿਉਂਕਿ ਗੁਰੂ ਕੀ ਕਾਸ਼ੀ ਦਮਦਮਾ ਸਾਹਿਬ ਤਲਵੰਡੀ ਸਾਬੋ ਕੀ, ਜਿੱਥੇ ਦਮ ਲਿਆ ਸਾਡੇ ਸਤਿਗੁਰਾਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਮੈਨੂੰ ਇੱਕਦਮ ਕਵਿਤਾ ਯਾਦ ਆ ਗਈ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਜਦੋਂ ਦਮਦਮਾ ਸਾਹਿਬ ਦਾ ਜ਼ਿਕਰ ਹੋਇਆ ਤੇ ਫਿਰ ਮੈਂ ਇੱਕਦਮ ਕਬੂਲ ਕਰ ਲਿਆ। ਮੈਂ ਕਿਹਾ ਸਾਡੇ ਸਤਿਗੁਰਾਂ ਦੀ ਪਸੰਦੀਦਾ ਧਰਤੀ ਹੈ ਤੇ ਯੂਨੀਵਰਸਿਟੀ ਦਾ ਨਾਮ ਬੜਾ ਸੋਹਣਾ, ਗੁਰੂ ਕੀ ਕਾਸ਼ੀ ਯੂਨੀਵਰਸਿਟੀ। ਸੋ ਇਸ ਕਰਕੇ ਇੱਥੇ ਸੂਫੀ ਔਰ ਫੋਕ ਵਿਰਾਸਤੀ ਚੇਅਰ ਸਥਾਪਿਤ ਹੋਈ ਹੈ ਤੇ ਮੈਨੂੰ ਇਹਨਾਂ ਨੇ ਅੱਗੇ ਕੀਤਾ ਬਤੌਰ ਚੇਅਰਮੈਨ। ਇਸ ਤੋਂ ਪਹਿਲਾਂ ਵੀ ਮੈਂ American University San Jose, Guru Nanak Dev University visiting professor for life ਆਜੀਵਨ, ਇੱਥੇ ਪੰਜਾਬੀ ਯੂਨੀਵਰਸਿਟੀ ਪਟਿਆਲਾ, ਬਰਮਿੰਘਮ ਯੂਨੀਵਰਸਿਟੀ, ਇਹ ਸਭ ਜਗ੍ਹਾ ਮੈਂ ਜਾਂਦਾ ਰਿਹਾ, ਡੈਮਨਸਟ੍ਰੇਟ ਵੀ ਕਰਦਾ ਰਿਹਾ ਔਰ ਨੌਕਰੀ ਵੀ ਕਰਦਾ ਰਿਹਾ।
Thank you so much, sir. ਸੋ ਇਹ ਸੀ ਜੀ ਮੇਰੇ ਨਾਲ Hans Raj Hans ਜੀ, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਸੋ ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।